ਹਾਏ ਹਾਏ, ਮੈਨੂੰ ਤੇ ਨੀਂਦ ਹੀ ਆ ਗਈ, ਪਤਾ ਹੀ ਨਹੀਂ ਲੱਗਾ। ਚਾਬੀ ਵੀ ਅਲਮਾਰੀ ਦੇ ਵਿੱਚ ਵਾ, ਕਦੋਂ ਦੀ ਮੈਂ ਸੁੱਤੀ ਆ। ਹਾਏ, ਚਾਬੀ ਤਾਂ ਕੱਢਾਂ, ਮੈਂ ਕਦੀ ਵਸਾਹ ਨਹੀਂ ਖਾਦਾ। ਰੁਪਿੰਦਰ ਨੇ ਆਵਾਜ਼ ਮਾਰੀ ਤੇ ਵਿੱਚ ਹੀ ਰਹਿ ਗਈ ਆ। ਹਾਏ ਹਾਏ, ਛਾਪ ਤੇ ਵਿੱਚ ਹੀ ਆ, ਪੈਸੇ ਮੈਂ ਇੱਥੇ ਰੱਖੇ ਸੀ, ਪੈਸੇ ਹੈ ਨਹੀਂਗੇ। ਲੱਗਦਾ ਨਖੱਤਾ ਕੱਢ ਕੇ ਲੈ ਗਿਆ ਈ ਉਹ। ਕੀ ਕਰਾਂ ਹੁਣ? ਨਾ ਤਾਂ ਮੈਂ ਇਹਨਾਂ ਨੂੰ ਦੱਸਣ ਜੋਗੀ, ਜੇ ਦੱਸਿਆ ਤਾਂ ਕਹਿਣਾ ਸੀ ਛਾਪ ਗਵਾਚੀ ਸੀ ਤੇ ਬੜਾ ਰੌਲਾ ਪਾਉਂਦੀ ਹਾਂ। ਹੁਣ ਪੈਸੇ ਗਵਾਚ ਗਏ, ਹੁਣ ਕੀ ਕਰ ਲਿਆ? ਹਾਏ ਹਾਏ, ਆਹ ਮੁੰਡੇ ਨੇ ਤੇ ਨਾ ਕੱਖ ਨਹੀਂ ਛੱਡਿਆ, ਜਿਹੜੀ ਚੀਜ਼ ਲੱਭਦਾ ਉਹੀ ਚੁੱਕ ਕੇ ਤੁਰ ਪੈਂਦਾ। ਕੀ ਕਰਾਂ ਇਹਦਾ ਮੈਂ? ਮੈਂ ਤੇ ਬਥੇਰੀਆਂ ਅੰਤਰਾ ਜਿੰਦੇ ਕੁੰਡੀਆਂ ਲਾਉਂਦੀ ਰਹੀ ਵੀ ਨਾ ਹੀ ਇਹਦਾ ਹੱਥ ਪਹੁੰਚੇ, ਪਰ ਨਾ ਅੱਜ ਹੀ ਚਾਬੀ ਵਿੱਚ ਰਹੀ, ਉਹ ਵੀ ਨਾ ਬੁਰਿਆਂ ਪਾਪਾਂ ਨੂੰ ਰੁਪਿੰਦਰ ਨੇ ਮੈਨੂੰ ਆਵਾਜ਼ ਮਾਰ ਲਈ, ਮੈਂ ਉਸੇ ਵੇਲੇ ਚਲ ਗਈ।
ਮੰਮੀ, ਕੀ ਹੋਇਆ ਵਾ? ਬੜਾ ਰੌਲਾ ਪਾਉਣ ਡਏ ਜੇ।
ਨੀ ਰੌਲਾ ਮੈਂ ਕੀ ਪਾਉਣਾ ਵਾ, ਇੱਥੇ ਪੈਸੇ ਰੱਖੇ ਸੀ ਮੈਂ, ਪਤਾ ਨਹੀਂ ਗਾਂਹ ਪਛਾਂ ਰੱਖ ਲਈ ਉਹ, ਲੱਭਣ ਨਹੀਂ ਡਏ।
ਤੇ ਲੱਭੇ ਨਹੀਂ ਆ?
ਫੋਲਦੀ ਆ ਸਾਰੀ ਅਲਮਾਰੀ, ਅਜੇ ਤਾਂ ਇਹੋ ਖਾਨਾ ਹੀ ਵੇਖਿਆ ਮੈਂ।
ਤੇ ਤੁਸੀਂ ਤੇ ਜਿੰਦਾ ਲਾ ਕੇ ਰੱਖਦੇ, ਚਾਬੀ ਤੁਹਾਡੇ ਕੋਲ ਹੁੰਦੀ ਆ।
ਨੀ ਜਿੰਦਾ ਤੇ ਮੈਂ ਲਾ ਕੇ ਰੱਖਦੀ ਹੁੰਦੀ ਆ, ਛਾਪ ਰੱਖਣ ਆਈ ਹਾਂ, ਰੁਪਿੰਦਰ ਨੇ ਮਾਰ ਲਈ ਆਵਾਜ਼ ਮੈਨੂੰ, ਚਾਬੀ ਰਹਿ ਗਈ ਵਿੱਚੇ ਤੇ ਮੈਨੂੰ ਨੀਂਦ ਆ ਗਈ, ਮੈਂ ਸੌਂ ਗਈ। 2 ਘੰਟੇ ਤਾਂ ਮੈਂ ਸੁੱਤੀ ਰਹੀ ਆ।
ਵੇਖੋ ਭਲਾ ਚੰਗੀ ਤਰ੍ਹਾਂ।
ਕੀ ਵੇਖਾਂ ਮੈਂ ਚੰਗੀ ਤਰ੍ਹਾਂ? ਲਵਲੀ ਤੇ ਨਹੀਂ ਘਰ ਆਇਆ?
ਲਵਲੀ ਤੇ ਮੰਮੀ ਘਰੇ ਹੀ ਉਦੋਂ ਦਾ।
ਹੁਣ ਕਿੱਥੇ ਗਿਆ ਵਾ?
ਹੁਣ ਤੇ ਹੈ ਨਹੀਂਗਾ ਉਹ ਘਰ।
ਇਹਦਾ ਹੀ ਨਖੱਤੇ ਦਾ ਕੰਮ ਹੀ ਉਹ ਲੱਗਦਾ। ਮੈਂ ਸੌਂ ਗਈ ਆ, ਇਹਨੇ ਅੱਖ ਬਚਾ ਕੇ ਵੇਖਿਆ ਵੀ ਮੰਮੀ ਸੁੱਤੀ ਆ, ਅੰਦਰ ਵੜ ਗਿਆ ਤੇ ਕੱਢ ਕੇ ਲੈ ਗਿਆ ਹੋਣਾ ਵਾ। ਕੋਈ ਨੀ, ਇਹਨੂੰ ਅੱਜ ਆ ਲੈਣ ਦੇ, ਵੇਖੀ ਇਹਦਾ ਮੈਂ ਹਾਲ ਕੀ ਕਰਦੀ ਆ।
ਮੰਮੀ, ਤੁਸੀਂ ਮੰਨਦੇ ਨਹੀਂ ਓਦਾਂ, ਪਰ ਸਾਪ ਵੀ ਇੰਨੇ ਹੀ ਖੜੀ ਸੀਗੀ।
ਜਦੋਂ ਮੈਂ ਵੇਖੀ ਨਹੀਂ, ਮੈਂ ਕਿੱਦਾਂ ਦਾ ਨਾਂ ਲਾਉਂਦੀ ਆ। ਹੁਣ ਤੇ ਜਦੋਂ ਮੈਂ ਛਾਪ ਰੱਖਣਾ ਹੀ, ਪੈਸੇ ਇੱਥੇ ਹੀ ਪਏ ਸੀ, ਮੈਂ ਉੱਥੇ ਸੌਂ ਗਈ ਆ, ਉਹ ਕੱਢ ਕੇ ਗਾਂਹ ਹੋਇਆ।
ਮੈਂ ਤੁਹਾਨੂੰ ਕਹਿੰਦੀ ਰਹੀ ਸੀ ਵੀ ਕੰਮ ਉਹਦਾ ਹੀ ਆ, ਉਹ ਨਹੀਂ ਉੱਥੇ ਛੱਡ ਕੇ ਆਈ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ। ਹੁਣ ਵੇਖ ਲਿਆ ਜੇ ਨਾ।
ਚੱਲ ਮੈਂ ਵੇਖਾਂ, ਕਿਤੇ ਹਵੇਲੀ ਵਾਲੀ ਨਾ ਹੋਵੇ। ਹੁਣ ਇਹਦਾ ਕੀ ਕੱਢਣਾ ਵਾ? ਨਹੀਂ ਜਦੋਂ ਦਾ ਇਹ ਨਸ਼ੇ ਤੇ ਲੱਗਾ ਵਾ ਨਾ, ਇਹਨੇ ਤਾਂ ਕਰ ਛੱਡਿਆ ਹੀ ਕੁਛ ਨਹੀਂਗਾ।
ਮੰਮੀ, ਹੌਲੀ ਬੋਲ, ਰੁਪਿੰਦਰ ਅੰਦਰ ਹੀ ਆ।
ਤਾਂ ਪਤਾ ਲੱਗਣਾ ਹੀ ਆ, ਕਿੰਨਾ ਕੁ ਚਿਰ ਲੁਕਾ ਰੱਖਣਾ ਵਾ?
ਚੱਲ ਮੰਮੀ, ਕੋਈ ਗੱਲ ਨਹੀਂ, ਵੇਖ ਲਓ ਪਹਿਲਾਂ ਇੱਥੇ ਤੇ ਫਿਰ ਕੋਈ ਨਹੀਂ ਪੁੱਛ ਲੈਨੇ ਆਉਂਦਾ ਵਾ ਤੇ।
ਨਹੀਂ ਮੈਂ ਕਿੱਥੇ ਵੇਖਾਂ, ਹੈ ਨਹੀਂ ਇਹਦੇ ਵਿੱਚ ਪੈਸੇ।
ਚੱਲ ਕੋਈ ਨਹੀਂ, ਹੌਲੀ ਬੋਲੋ, ਹੁਣ ਉਹਨੂੰ ਨਾ ਪਤਾ ਲੱਗੇ ਅੰਦਰ।
ਮੰਮੀ, ਕੀ ਗੱਲਾਂ ਕਰਨ ਦੇ ਆ ਨਸ਼ੇ ਨਸ਼ੇ ਦੀਆਂ?
ਨਹੀਂ ਕੁਛ ਨਹੀਂ, ਉਦਾਂ ਹੀ ਦੇ ਹਾਂ, ਗਵਾਂਢੀਆਂ ਦਾ ਮੁੰਡਾ ਬੜੇ ਨਸ਼ੇ ਜੇ ਕਰਦਾ ਵਾ।
ਮੰਮੀ, ਮੈਨੂੰ ਸਭ ਪਤਾ ਲੱਗ ਗਿਆ ਵਾ, ਤੁਸੀਂ ਕਿਹਦੀਆਂ ਗੱਲਾਂ ਕਰਨ ਦੇ ਆ।
ਕੀ ਪਤਾ ਲੱਗ ਗਿਆ ਰੁਪਿੰਦਰ ਤੈਨੂੰ?
ਲਵਲੀ ਨਸ਼ੇ ਕਰਦਾ ਵਾ ਨਾ?
ਨਹੀਂ ਰੁਪਿੰਦਰ, ਤੈਨੂੰ ਉਦਾਂ ਹੀ ਲੱਗਣ ਡਿਆ ਵਾ।
ਦੀਦੀ, ਤੁਸੀਂ ਵੀ ਹੁਣ ਝੂਠ ਨਾ ਬੋਲੋ, ਤੁਸੀਂ ਮੇਰੇ ਨਾਲ ਝੂਠ ਬੋਲਿਆ ਵਾ।
ਨਹੀਂ ਬਾਊ, ਅਸੀਂ ਝੂਠ ਨਹੀਂ ਬੋਲਿਆ ਤੇਰੇ ਨਾਲ।
ਰੁਪਿੰਦਰ, ਤੈਨੂੰ ਗਲਤ ਸੁਣਿਆ ਵਾ, ਗਵਾਂਢੀਆਂ ਦੇ ਮੁੰਡੇ ਦੀ ਗੱਲ ਕਰਨ ਡਏ ਹਾਂ, ਲਵਲੀ ਦੀ ਥੋੜਾ ਗੱਲ ਕਰਨ ਡਏ ਆ।
ਤੇ ਮੰਮੀ ਜੀ, ਪੈਸੇ ਗੁਆਂਢੀਆਂ ਦੇ ਮੁੰਡੇ ਨੇ ਕੱਢ ਕੇ ਖਾਣੇ ਸੀ? ਮੈਂ ਸਭ ਕੁਝ ਸੁਣ ਲਿਆ ਉੱਥੇ ਖਲੋਤੀ ਨੇ। ਤੁਸੀਂ ਕਿੰਨੇ ਕ ਪਰਦੇ ਪਾਓਗੇ?
ਨੀ ਧੀਏ, ਮੇਰੇ ਕੋਲ ਹੀ ਕਿਤੇ ਗਾਂਹ ਪਛਾਂ ਰੱਖੇ ਗਏ ਹੋਣੇ ਆ, ਚੇਤਾ ਭੁੱਲ ਜਾਂਦਾ ਚੀਜ਼ ਰੱਖ ਕੇ।
ਮੰਮੀ, ਬਸ ਕਰੋ, ਮੈਨੂੰ ਸਭ ਪਤਾ ਲੱਗ ਗਿਆ ਹੁਣ। ਝੂਠ ਨਾ ਬੋਲੋ ਹੁਣ ਬਸ, ਚੰਗੀ ਗੱਲ ਵਾ।
ਉਹ ਕੁਛ ਨੀ ਗਾ ਹੋਇਆ, ਨਹੀਂ ਨਸ਼ੇ ਕਰਦਾ, ਉਹ ਤੇ ਸਾਰਾ ਦਿਨ ਆਪਣੇ ਕੰਮ ਕਰਦਾ ਰਹਿੰਦਾ ਵਾ, ਨਸ਼ਿਆਂ ਦਾ ਤਾਂ ਟਾਈਮ ਹੀ ਹੈ ਨਹੀਂ ਉਹਦੇ ਕੋਲ।
ਚਲ ਕੋਈ ਨਹੀਂ ਰੁਪਿੰਦਰ, ਤੂੰ ਏਦਾਂ ਨਾ ਕਰ।
ਦੀਦੀ, ਮੈਨੂੰ ਪਤਾ ਲੱਗ ਗਿਆ ਵਾ ਹੁਣ।
ਗੱਲ ਤੇ ਸੁਣ ਰੁਪਿੰਦਰ ਮੇਰੀ। ਵੇਖਿਆ ਮੰਮੀ, ਉਹੀ ਗੱਲ ਹੋਈ ਨਾ ਜਿਹਦਾ ਡਰ ਸੀ। ਮੈਂ ਤੁਹਾਨੂੰ ਕਹਿੰਦੀ ਰਹੀ ਸੀ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ।
ਦਲਜਿੰਦਰ, ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਮੈਂ ਕਿਹੜਾ ਉਹਨੂੰ ਲਿਆ ਕੇ ਦਿੰਦੀ ਸੀ? ਜਦੋਂ ਦਾ ਮੈਨੂੰ ਪਤਾ ਲੱਗਾ, ਮੈਂ ਤਾਂ ਪੈਸਾ ਧੇਲਾ ਵੀ ਉਹਦਾ ਬੰਦ ਕੀਤਾ।
ਮੈਂ ਇਸੇ ਕਰਕੇ ਤੁਹਾਨੂੰ ਆਖਿਆ ਸੀ ਵੀ ਇਹਦਾ ਨਾ ਵਿਆਹ ਕਰੀਏ, ਤੁਸੀਂ ਉਦੋਂ ਕਿਹਾ ਵੀ ਨਹੀਂ, ਇਹਨੇ ਹਟ ਜਾਣਾ, ਹਟ ਜਾਣਾ, ਪਰ ਹੁਣ ਉਹ ਵਿਚਾਰੀ ਵੀ ਕੀ ਕਰੇ।
ਕੋਈ ਗੱਲ ਨਹੀਂ, ਮੈਨੂੰ ਵੇਖ ਲੈਣ ਦੇ, ਹਵੇਲੀ ਵੱਲ ਹੋਇਆ ਨਾ, ਇਹਦੀ ਤੇਲ ਚੰਬ ਮੈਂ ਕਰਕੇ ਆਉਣੀ ਆ ਵੀ ਸ਼ਰਮ ਕਰ।
ਚੱਲ ਠੀਕ ਆ, ਮੈਂ ਵੇਖਾਂ ਭਲਾ ਰੁਪਿੰਦਰ ਨੂੰ।
ਵੇਖ ਲਾ ਤੂੰ।
ਕਿੰਨਾ ਵੱਡਾ ਝੂਠ ਬੋਲਿਆ ਇਹਨਾਂ ਨੇ ਮੇਰੇ ਨਾਲ।
ਰੁਪਿੰਦਰ ਬਾਊ, ਏਦਾਂ ਨਾ ਕਰ ਹੁਣ ਤੂੰ, ਐਵੇਂ ਨਾ ਏਦਾਂ ਕਰੀ ਜਾ ਹੁਣ।
ਦੀਦੀ, ਮੈਂ ਦੱਸੋ ਕੀ ਕਰਾਂ? ਤੁਸੀਂ ਇੰਨਾ ਵੱਡਾ ਝੂਠ ਬੋਲਿਆ ਮੇਰੇ ਨਾਲ ਪਹਿਲਾਂ।
ਨਹੀਂ ਬਾਊ, ਜੇ ਮੈਨੂੰ ਪਤਾ ਹੁੰਦਾ ਨਾ ਇਹ ਗੱਲ ਦਾ ਤੇ ਮੈਂ ਰਿਸ਼ਤਾ ਕਰਾਉਣਾ ਹੀ ਨਹੀਂ ਸੀ। ਮੈਨੂੰ ਪਤਾ ਹੀ ਨਹੀਂ ਸੀ ਪਹਿਲਾਂ ਵੀ ਲਵਲੀ ਨਸ਼ੇ ਕਰਦਾ ਵਾ।
ਦੀਦੀ। ਕੀ ਦੱਸਾਂ ਤੁਹਾਨੂੰ ਦੀਦੀ, ਮੈਂ ਤੇ ਪਿੱਛਿਓਂ ਵੀ ਦੁਖੀ ਆ ਤੇ ਗਾੜੀਓਂ ਹੋਰ ਦੁੱਖ ਮਿਲ ਗਿਆ।
ਵੇਖ ਰੁਪਿੰਦਰ, ਜੇ ਮੈਨੂੰ ਪਹਿਲਾਂ ਇੰਨਾ ਪਤਾ ਹੁੰਦਾ ਨਾ ਵੀ ਇਹ ਇੱਥੋਂ ਤੱਕ ਵੱਧ ਜਾਣਾ ਵਾ, ਤੇ ਮੈਂ ਕਦੀ ਵੀ ਨਹੀਂ ਸੀ ਤੇਰਾ ਰਿਸ਼ਤਾ ਕਰਾਉਣਾ। ਮੈਨੂੰ ਵੀ ਪਤਾ ਵੀ ਤੂੰ ਪਿੱਛੋਂ ਇੰਨੀ ਔਖੀ ਆ, ਤੇ ਗਾੜੀ ਮੈਂ ਫੇਰ ਤੈਨੂੰ ਲਿਆ ਕੇ ਤੇ ਇੱਥੇ ਦੁੱਖਾਂ 'ਚ ਪਾ ਦੇਣਾ ਸੀ।
ਦੀਦੀ, ਮੇਰੀ ਕਿਸਮਤ ਹੀ ਮਾੜੀ ਆ। ਪਿੱਛੇ ਵੀ ਮੈਨੂੰ ਇਦਾਂ ਹੀ ਧੱਕੇ ਮਿਲਦੇ ਰਹੇ ਤੇ ਗਾੜੀ ਵੀ ਮੈਨੂੰ ਉਹ ਕੋਈ ਮਿਲਦਾ ਮੈਨੂੰ ਜਾਪਦਾ।
ਚੱਲ ਕੋਈ ਨਹੀਂ, ਤੂੰ ਮੇਰੀ ਭੈਣ ਚੁੱਪ ਕਰ ਤੇ ਅਸੀਂ ਕਰਦੇ ਆਂ ਲਵਲੀ ਨਾਲ ਗੱਲ ਭਲਾ। ਵੀ ਪੈਸੇ ਉਹਨੇ ਹੀ ਖੜੇ ਆ।
ਦੀਦੀ, ਉਹਨਾਂ ਦੀ ਹੁਣ ਕੀ ਗੱਲ ਕਰਨੀ ਆ? ਮੈਨੂੰ ਜਾਪਦਾ ਜਿਹੜੀ ਛਾਪ ਵੀ ਗਈ ਹੈ ਨਾ, ਉਹ ਇਹਨਾਂ ਖੜੀ ਹੈ ਕੱਢ ਕੇ, ਹੋਰ ਕਿਤੇ ਵੀ ਨਹੀਂ ਜਾਣੀ ਉਹ।
ਚੱਲ ਕੋਈ ਨਹੀਂ, ਇੱਕ ਵਾਰੀ ਉਹਨੂੰ ਪੁੱਛਦੇ ਤਾਂ ਸਹੀ ਆ, ਆਉਂਦਾ ਵਾ ਨਾ ਤੇ ਉਹਨੂੰ ਪੁੱਛਦੇ ਆ ਵੀ ਇਹ ਜਿਹੜਾ ਸਮਾਨ ਘਰੋਂ ਜਾਣ ਡਿਆ ਵਾ, ਇਹੋ ਹੀ ਖਾਣ ਡਿਆ ਵਾ।
ਐਵੇਂ ਨਹੀਂ ਮੈਨੂੰ ਬਹਾਨੇ ਲਾਉਂਦੇ, ਰਾਤ ਮੈਂ ਕਦੀ ਇੱਥੇ ਗਿਆ ਸੀ, ਕਦੀ ਮੈਂ ਆਹ ਕਰਨ ਦਿਆਂ।
ਕੋਈ ਨਹੀਂ ਰੁਪਿੰਦਰ, ਅਸੀਂ ਤੇ ਇਹੋ ਹੀ ਸੋਚਦੇ ਰਹੇ ਵੀ ਚੱਲ ਉਧਰ ਪੈਲੀ ਪੂਲੀ ਦਾ ਕੰਮ ਕਰਦਾ ਵਾ ਤੇ ਉੱਥੇ ਵਾਧਾ ਘਾਟਾ ਹੋ ਜਾਂਦਾ ਵਾ ਤੇ ਤਾਂ ਲੇਟ ਆਉਂਦਾ ਵਾ। ਹੁਣ ਸਾਨੂੰ ਥੋੜੀ ਪਤਾ ਸੀ ਵੀ ਇਹ ਆਹ ਕੰਮ ਕਰਦਾ ਵਾ।
ਦੀਦੀ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਤਾ ਸੀ, ਮੰਮੀ ਨੂੰ ਵੀ ਪਤਾ ਸੀ, ਇਹ ਵੀ ਮੇਰੇ ਨਾਲ ਝੂਠ ਬੋਲਦੇ ਰਹੇ। ਮੈਂ ਦੱਸੋ ਹੁਣ ਕਿੱਥੇ ਜਾਵਾਂ, ਕਿਹਨੂੰ ਦੱਸਾਂ ਜਾ ਕੇ?
ਤੂੰ ਬਾਊ ਕਿੱਥੇ ਜਾਣਾ ਵਾ? ਤੂੰ ਫਿਕਰ ਨਾ ਕਰ, ਤੂੰ ਇੱਥੇ ਹੀ ਰਹਿਣਾ ਵਾ, ਜਾਣਾ ਨਹੀਂਗਾ ਕਿਤੇ ਵੀ।
ਦੀਦੀ, ਕੀ ਰਹਿਣ ਵਾ ਮੇਰਾ ਇੱਥੇ ਜਦੋਂ ਉਹਨੂੰ ਕੋਈ ਫਿਕਰ ਹੀ ਹੈ ਨਹੀਂ ਆ।
ਚੱਲ ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਉਹਨੂੰ ਸਮਝਾਉਂਦੇ ਆ ਇੱਕ ਵਾਰੀ, ਖਰੇ ਸਮਝ ਹੀ ਜਾਵੇ, ਜ਼ਿੰਮੇਵਾਰੀਆਂ ਸਮਝ ਹੀ ਜਾਵੇ ਆਪਣੀਆਂ।
ਦੀਦੀ, ਜਿਹੜੇ ਖਾਣ ਪੀਣ ਵਾਲੇ ਹੁੰਦੇ ਨਾ, ਉਹ ਨਹੀਂ ਸਮਝਦੇ ਹੁੰਦੇ, ਉਹਨਾਂ ਦੀ ਸਾਰੀ ਉਮਰ ਇਦਾਂ ਹੀ ਲੰਘਦੀ ਹੁੰਦੀ ਆ। ਮੈਂ ਤੇ ਫਸ ਗਈ ਨਾ ਵਿੱਚ, ਨਾ ਮੈਂ ਹੁਣ ਉਧਰ ਜੋਗੀ ਨਾ ਇੱਧਰ ਜੋਗੀ।
ਚੱਲ ਕੋਈ ਨਹੀਂ ਰੁਪਿੰਦਰ, ਹੁਣ ਤੂੰ ਨਾ ਅਜੇ ਜਾਣ ਦੀ ਗੱਲ ਨਾ ਕਰ, ਦੋ ਚਾਰ ਦਿਨ ਵੇਖ, ਉਹਨੂੰ ਸਮਝਾ ਕੇ ਵੇਖ ਲੈਨੇ ਆ ਵੀ ਕੀ ਕਰਦਾ ਵਾ। ਜੇ ਨਹੀਂ ਤੇ ਫੇਰ ਤੇ ਕੋਈ ਨਾ ਕੋਈ ਫੈਸਲਾ ਲੈਣਾ ਹੀ ਪੈਣਾ ਵਾ।
ਦੀਦੀ, ਮੈਨੂੰ ਨਹੀਂ ਸਮਝ ਲੱਗਣ ਦੀ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ, ਪਰ ਮੇਰਾ ਇੱਥੇ ਰਹਿਣ ਨੂੰ ਦਿਲ ਨਹੀਂ ਕਰਨ ਦਿਆ ਹੁਣ।
ਚੱਲ ਕੋਈ ਨਹੀਂ ਮੇਰੀ ਭੈਣ, ਤੂੰ ਨਾ ਮੇਰੇ ਤੇ ਯਕੀਨ ਕਰਕੇ ਨਾ ਤੂੰ ਦੋ ਚਾਰ ਦਿਨ ਕੱਢ।
ਦੀਦੀ, ਸ਼ੱਕ ਤੇ ਮੈਨੂੰ ਕਿੰਨੇ ਚਿਰ ਦਾ ਹੀ ਹੁੰਦਾ ਸੀ ਇਹਨਾਂ ਤੇ, ਪਰ ਮੈਂ ਨਾਂ ਨਹੀਂ ਲੈਂਦੀ ਵੀ ਚੱਲ ਕੀ ਪਤਾ ਵਾ ਇਹ ਸਭ ਕੁਝ ਝੂਠ ਹੀ ਹੋਊਗਾ। ਹੁਣ ਜੇ ਮੈਂ ਡੈਡੀ ਨੂੰ ਪਿੰਡ ਦੱਸਿਆ, ਉਹ ਤੇ ਵਿਚਾਰਾ ਸੋਚਦਾ ਵਾ ਕਿ ਮੇਰੀ ਧੀ ਸੌਖੀ ਆ, ਆਪਣੇ ਘਰ ਸੁੱਖ ਪਾਉਂਦੀ ਆ, ਪਰ ਉਹਨੂੰ ਕੀ ਪਤਾ ਵਾ ਕਿ ਇਹਨਾਂ ਕੰਮਾਂ ਦੇ ਵਿੱਚੋਂ ਲੰਘਣ ਦੀ ਆ ਉਹ।
ਮੈਂ ਤਾਂ ਹੀ ਰੁਪਿੰਦਰ ਤੈਨੂੰ ਕਹਿਣ ਡਈ ਆ ਕਿ ਤੂੰ ਅਜੇ ਜਾਣ ਦੀ ਗੱਲ ਨਾ ਕਰ। ਜੇ ਹੁਣ ਉਹਨੂੰ ਵਿਚਾਰੇ ਨੂੰ ਪਤਾ ਲੱਗੂਗਾ ਤੇ ਉਹ ਕੀ ਸੋਚੂਗਾ? ਉਹ ਤੇ ਅੱਗੇ ਬਿਮਾਰ ਰਹਿੰਦਾ ਵਾ, ਉਹਨੇ ਤੇ ਵਿਚਾਰੇ ਨੇ ਥਾਨੀਓ ਹੀ ਮੁੜ ਕੇ ਮੰਜੇ ਤੇ ਪੈ ਜਾਣਾ ਵਾ। ਤੇ ਤੂੰ ਇਹ ਕੰਮ ਨਾ ਕਰ, ਤੂੰ ਦੋ ਚਾਰ ਦਿਨ ਵੇਖ ਲਾ, ਵੇਖ ਲੈਨੇ ਆ ਉਹਨੂੰ ਸਮਝਾ ਕੇ ਇੱਕ ਵਾਰੀ ਕਿ ਕੀ ਕਹਿੰਦਾ ਵਾ ਉਹ।
ਦੀਦੀ, ਇਹੋ ਜਿਹਾ ਸਮਝਿਆ ਕਿੱਥੋਂ ਸਮਝਦੇ ਹੁੰਦੇ ਆ।
ਚੱਲ ਕੋਈ ਨਹੀਂ, ਫਿਰ ਵੀ ਇੱਕ ਵਾਰੀ ਕੋਸ਼ਿਸ਼ ਕਰਕੇ ਵੇਖ ਲੈਨੇ ਆ। ਤੇ ਚੱਲ ਕੋਈ ਨਹੀਂ, ਤੂੰ ਵੀ ਹੁਣ ਸਾਡਾ ਸਾਥ ਦੇ ਤੇ ਇਹਨੂੰ ਕਰਦੇ ਆ ਕਿਸੇ ਤਰ੍ਹਾਂ ਸਮਝਾ ਸਮਝੂ ਕੇ ਨਾ ਇਹਨੂੰ ਬਾਹਰ ਅੰਦਰ ਘੱਟ ਜਾਣ ਦਿੰਨੇ ਆ, ਖਰੇ ਹਟ ਹੀ ਜਾਵੇ।
ਪਤਾ ਨਹੀਂ ਦੀਦੀ, ਵੇਖ ਲਓ ਜੋ ਤੁਹਾਨੂੰ ਸਾਰਾ ਤਾਂ ਪਤਾ ਸੀ।
ਚੱਲ ਕੋਈ ਨਹੀਂ, ਚੱਲ ਬਹਿ ਤੂੰ, ਮੈਂ ਤੈਨੂੰ ਪਾਣੀ ਲਿਆ ਕੇ ਦਵਾਂ।
ਸੱਚੀ ਮੇਰੀ ਕਿਸਮਤ ਹੀ ਮਾੜੀ ਆ। ਮੈਨੂੰ ਸ਼ੱਕ ਬੜੇ ਚਿਰ ਦਾ ਹੁੰਦਾ ਸੀ ਵੀ ਇਹ ਕੁਛ ਨਾ ਕੁਛ ਕਰਦੇ ਆ। ਰਾਤ ਵੀ 12-12 ਵਜੇ ਆਉਣਾ, ਦਿਨ ਵੀ ਸਾਰਾ ਇਹਨਾਂ ਨੇ ਘਰ ਨਹੀਂ ਵੜਨਾ। ਮੈਂ ਕੀ ਕਰਾਂ ਹੁਣ, ਮੈਂ ਕਿਹਨੂੰ ਦੱਸਾਂ? ਜੇ ਪਿਓ ਵਿਚਾਰਾ ਮੇਰਾ ਹੋਏ ਕਾਹੇ ਜੋਗਾ, ਉਹਨੂੰ ਹੀ ਦੱਸਾਂ। ਉਹ ਵਿਚਾਰਾ ਅੱਗੇ ਬਿਮਾਰ ਰਹਿੰਦਾ, ਠੀਕ ਤਾਂ ਉਹ ਅੱਗੇ ਨਹੀਂ ਆ, ਤੇ ਜੇ ਆਹ ਵਾਲੀ ਗੱਲ ਦਾ ਪਤਾ ਲੱਗਾ ਉਹਨੇ ਤੇ ਥਾਨੀਓਂ ਟੁੱਟ ਜਾਣਾ ਵਾ ਕਿ ਮੇਰੀ ਧੀ ਦਾ ਘਰ ਇਦਾਂ ਦਾ ਵਾ। ਪਰ ਉਹਨੂੰ ਵਿਚਾਰੇ ਨੂੰ ਮੈਂ ਪਹੁੰਚਣ ਦੇਣੀ ਇਹ ਵਾਲੀ ਗੱਲ, ਉਹਦੇ ਕੰਨੀ ਨਹੀਂ ਪੈਣ ਦੇਣੀ। ਆਪੇ ਸਾਰਾ ਕੁਝ ਇੱਥੇ ਨਜਿੱਠੂਗੀ ਜੋ ਵੀ ਹੋਊਗਾ। ਚੱਲ ਕੋਈ ਨਹੀਂ, ਜੇ ਵਾਲੇ ਕਮੀ ਪਈ ਆ ਨਾ ਤੇ ਇੱਕ ਨਾ ਇੱਕ ਦਿਨ ਹਟਾਵਾਂਗੇ ਵੀ, ਹਟ ਵੀ ਜਾਂਦੇ ਹੀ ਆ, ਏਡੀ ਗੱਲ ਵੀ ਨਹੀਂ ਆ। ਪਰ ਹੁਣ ਸਮਝਣਗੇ ਤੇ ਤਾਂ ਹੀ ਆ ਨਾ, ਗੱਲ ਤੇ ਮੇਰੀ ਅੱਗੇ ਨਹੀਂ ਸੁਣਦੇ ਉਹ।
ਹਾਏ ਹਾਏ ਰੱਬਾ, ਆਹ ਕੀ ਬਣ ਗਿਆ ਵਾ? ਮੇਰੇ ਕੋਲ ਵੀ ਗਲਤੀ ਹੋ ਗਈ ਜਿਹੜਾ ਮੈਂ ਉੱਚੀ ਉੱਚੀ ਬੋਲਣ ਡਈ ਹਾਂ ਵੀ ਪੈਸੇ ਕਿੱਥੇ ਗਏ। ਪਤਾ ਤਾਂ ਮੈਨੂੰ ਵੀ ਸਾਰਾ ਵਾ ਵੀ ਪੈਸੇ ਇੰਨੇ ਹੀ ਕੱਢ ਕੇ ਖੜੇ ਆ। ਕਿੰਨਾ ਚਿਰ ਇਹਦੇ ਕੋਲ ਪਰਦਾ ਰੱਖਿਆ ਵੀ ਇਹਨੂੰ ਨਾ ਹੀ ਪਤਾ ਲੱਗੇ, ਨਾ ਹੀ ਪਤਾ ਲੱਗੇ। ਇਹ ਵੀ ਕੰਧ ਨਾਲ ਲਾ ਕੇ ਫਿਰ ਸੁਣਦੀ ਰਹੀ ਸਾਰੀਆਂ ਗੱਲਾਂ। ਉੱਤੋਂ ਦਲਜਿੰਦਰ ਵੀ ਨਾ ਇਹੋ ਹੀ ਗੱਲਾਂ, ਮੰਮੀ ਉਹਨੇ ਹੀ ਕੱਢ ਕੇ ਖੜੇ, ਮੰਮੀ ਉਹਨੇ ਹੀ ਕੱਢ ਕੇ ਖੜੇ। ਮੈਂ ਬਥੇਰਾ ਇਹਨੂੰ ਵੱਢਿਆ ਸੀ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਉਹਦਾ ਨਾਂ ਨਾ ਲਾਇਆ ਕਰ। ਹਾਏ ਹੁਣ ਸੁਣ ਤੇ ਉਹਨੇ ਲਿਆ ਵਾ। ਮੈਨੂੰ ਤੇ ਇੱਕ ਗੱਲ ਦਾ ਡਰ ਜਿਹਾ ਲੱਗੀ ਜਾਣ ਡਿਆ ਵਾ, ਕਿਤੇ ਇਹ ਨਾ ਹੋਵੇ ਵੀ ਆਪਣੇ ਪਿੰਡ ਚਲ ਜੇ। ਕਹਿਣ ਵੀ ਡਈ ਸੀ ਵੀ ਮੈਂ ਇੱਥੇ ਰਹਿਣਾ ਨੀਗਾ। ਹਾਏ ਜੇ ਚਲ ਗਈ, ਮੁੜ ਕੇ ਇਹਨੇ ਆਉਣਾ ਨੀਗਾ। ਮਸਾਂ ਤੇ ਨਖੱਤੇ ਦਾ ਅੱਗੇ ਹੋਇਆ ਵਾ ਤੇ ਮੁੜ ਕੇ ਇਹਦਾ ਰਿਸ਼ਤਾ ਵੀ ਨਹੀਂ ਹੋਣਾ। ਚੱਲ ਜਿੱਦਾਂ ਦੀ ਮਰਜ਼ੀ ਸੀ, ਆਪਣਾ ਘਰ ਤੇ ਲੈ ਕੇ ਤੁਰੀ ਸੀਗੀ, ਇਹਦਾ ਨਖੱਤੇ ਦਾ ਘਰ ਵੀ ਵਸਿਆ ਸੀਗਾ। ਮੈਨੂੰ ਤੇ ਇਹੋ ਹੀ ਗੱਲ ਵੱਢ ਵੱਢ ਕੇ ਖਾਈ ਜਾਣ ਡਈ ਓ ਵੀ ਉਹਨੂੰ ਪਤਾ ਲੱਗ ਗਿਆ ਵਾ ਤੇ ਰੱਟਾ ਪੈ ਗਿਆ ਵਾ। ਹਾਏ ਹੁਣ ਕੀ ਕਰਾਂ, ਕਿੱਦਾਂ ਉਹਨੂੰ ਸਮਝਾਵਾਂ? ਪਤਾ ਤੇ ਲੱਗਣਾ ਸੀ। ਕੀ ਕਰਾਂ, ਇਹਨੇ ਘਟਣਾ ਨਹੀਂ ਹੁਣ ਮੁੰਡੇ ਨੇ। ਹੁਣ ਤੇ ਪੈਸੇ ਵੀ ਕੱਢਣ ਡੈ ਪਿਆ ਵਾ, ਗਾਂਹ ਗਾਂਹ ਇਹਦਾ ਕੰਮ ਵਧਣਾ ਹੀ ਆ। ਇਹਨੂੰ ਸਮਝਾ ਦਿੰਨੀ ਆ ਇੱਕ ਵਾਰ ਵੀ ਪੁੱਤ ਜੇ ਤੇ ਹਟ ਜਾਏਗਾ, ਉਹ ਇੱਥੇ ਰਹਿ ਪਊਗੀ, ਜੇ ਤੂੰ ਨਾ ਹਟਿਆ ਨਾ ਤੇ ਇਹ ਕੰਮ ਔਖਾ ਹੋ ਜਾਣਾ ਈ ਓ। ਦੋਹਰੇ ਤੇਰਾ ਰਿਸ਼ਤਾ ਕਿਸੇ ਨੇ ਨਹੀਂ ਕਰਾਉਣਾ। ਇਹ ਤੇ ਚੱਲ ਭਰਜਾਈ ਸੀ, ਕੁਝ ਮੈਂ ਇਹਨੂੰ ਕਿਹਾ ਕੋਇਆ ਤੇ ਉਹਨੇ ਰਿਸ਼ਤਾ ਕਰਾਤਾ, ਬਾਹਰੋਂ ਕਿਹਨੇ ਕਰਾਉਣਾ ਸੀ? ਹੋਣਾ ਹੀ ਨਹੀਂ ਸੀ ਇਹਦਾ। ਆਉਂਦਾ ਨਾ ਬਾਹਰੋਂ, ਇਹਨੂੰ ਸਮਝਾਉਂਦੀ ਆ ਵੀ ਹੁਣ ਇਹ ਕੰਮ ਛੱਡ ਦੇ। ਪਹਿਲਾਂ ਹਾਂ ਛੜਾ ਛਾਂਡ, ਹੁਣ ਗਿਆ ਵਿਆਹਿਆ, ਹੁਣ ਕੰਮ ਹੋਰ ਹੋ ਗਿਆ ਵਾ, ਉਹ ਚਲ ਜਾਣੀ ਆ। ਗੱਲ ਕਰ ਲਾ, ਉਹਨੂੰ ਪਤਾ ਲੱਗ ਗਿਆ ਈ ਓ। ਹਾਏ ਰੱਬਾ, ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਹੁਣ।
ਚੱਲ ਸਬਜ਼ੀ ਤੇ ਮੈਂ ਲਈ ਆ ਧਰ, ਤੇ ਉਹ ਵੀ ਉੱਠੀ ਨੀ ਗੀ ਵਿਚਾਰੀ, ਇੰਨੀ ਟੈਨਸ਼ਨ ਦੇ ਵਿੱਚ ਵਾ ਨਾ। ਮੈਨੂੰ ਤੇ ਇਹ ਹੋਣ ਡਿਆ ਵਾ ਵੀ ਕਿਤੇ ਬਿਮਾਰ ਨਾ ਹੋ ਜੇ। ਇੱਕ ਉਹ ਵੀ ਆ, ਚੰਗੇ ਪੈਸੇ ਲੈ ਕੇ ਗਿਆ ਈ, ਮੁੜ ਕੇ ਬੋੜਿਆ ਹੀ ਨਹੀਂ ਹੈ ਵੀ ਮੈਂ ਘਰ ਹੀ ਚਲ ਜਾ। ਹੁਣ ਜਿੰਨਾ ਚਿਰ 5000 ਖਤਮ ਨਾ ਹੋਇਆ, ਓਨਾ ਚਿਰ ਨਹੀਂ ਘਰ ਵੜਦਾ ਏ। ਚੱਲ ਮੰਮੀ ਨੂੰ ਕਹਿੰਦੀ ਆ ਵੀ ਮੰਮੀ ਉਹਨੂੰ ਤੇ ਸਮਝਾ, ਹੋਰ ਨਾ ਹੋਵੇ ਐਵੇਂ ਵਿਚਾਰੀ ਰੋ ਰੋ ਕੇ ਤੇ ਬਿਮਾਰ ਹੋ ਜੇ। ਮੈਨੂੰ ਤੇ ਅੱਗੇ ਬੜੀ ਟੈਨਸ਼ਨ ਪਈ ਆ। ਤੇ ਮੰਮੀ ਤੁਸੀਂ ਇੱਥੇ ਬੈਠੇ ਜੇ, ਉਹ ਅੰਦਰ ਵਿਚਾਰੀ ਰੋ ਰੋ ਕੇ ਤੇ ਖਪਣ ਡਈ ਆ। ਉਹਨੂੰ ਸਮਝਾਉਣਾ ਸੀ ਨਾ ਥੋੜਾ ਬਹੁਤਾ ਹੁਣ।
ਦਲਜਿੰਦਰ, ਮੈਂ ਕਿਹੜੀ ਸੌਖੀ ਬੈਠੀ ਆ ਇੱਥੇ? ਮੈਨੂੰ ਵੀ ਇਹੋ ਹੀ ਫਿਕਰ ਵੱਢ ਵੱਢ ਕੇ ਖਾਈ ਜਾਂਦਾ ਵਾ ਕਿ ਕਿੰਨੇ ਪਰਦੇ ਉਹਦੇ ਕੋਲ ਰੱਖੇ ਸੀਗੇ। ਆਖਰਕਾਰ ਉਹਨੂੰ ਪਤਾ ਲੱਗ ਹੀ ਗਿਆ। ਜੇ ਇਹੋ ਨਖੱਤਾ ਸ਼ਰਮ ਕਰਦਾ, ਇਹੋ ਜਿਹੇ ਕੰਮਾਂ ਦੇ ਵਿੱਚ ਨਾ ਪੈਂਦਾ, ਆਹ ਦਿਨ ਮੈਨੂੰ ਵੀ ਨਾ ਵੇਖਣੇ ਪੈਂਦੇ।
ਮੰਮੀ ਉਹ ਤੇ ਗੱਲ ਹੈਗੀ ਆ, ਚੱਲ ਸਾਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਇਦਾਂ ਦਾ ਵਾ। ਉਹਨੂੰ ਹੁਣ ਯਕਦਮ ਪਤਾ ਲੱਗਾ ਵਾ। ਉਹਨੂੰ ਪਤਾ ਕਿੰਨਾ ਝਟਕਾ ਲੱਗਾ ਵਾ। ਤੇ ਇਦਾਂ ਕਰੋ ਵੀ ਉਹਨੂੰ ਸਮਝਾਓ ਥੋੜਾ ਬਹੁਤਾ, ਤੇ ਬਾਕੀ ਇਹ ਆ ਉਹਨੂੰ ਕਹੋ ਵੀ ਚੱਲ ਕੋਈ ਨਹੀਂ, ਵੇਖਦੇ ਆ ਉਹਨੂੰ ਸਮਝਾ ਕੇ ਤੇ ਰਲ ਮਿਲ ਕੇ ਤੁਹਾਨੂੰ ਕਰਦੇ ਆ ਸਹੀ ਜੇ ਹੋ ਜਾਂਦਾ ਵਾ ਤੇ।
ਦਲਜਿੰਦਰ, ਉਹਨੂੰ ਮੈਂ ਕੀ ਸਮਝਾਵਾਂ? ਜਿਹੜੇ ਇੱਕ ਵਾਰ ਵਿਗੜ ਜਾਂਦੇ ਆ, ਮੁੱਢਾਂ ਤੋਂ ਵਿਗੜੇ ਜਿਹੜੇ ਕਦੀ ਸੁਧਰਦੇ ਨਹੀਂਗੇ। ਉਹ ਤੇ ਦਿਨੋਂ ਦਿਨ ਵੱਧਦਾ ਹੀ ਜਾਣ ਡਿਆ ਵਾ। ਹੁਣ ਤੇ ਪੈਸੇ ਤੱਕ ਕੱਢਣ ਡਿਆ ਪਿਆ ਵਾ, ਗਾੜੀ ਕਿੱਦਾਂ ਸੁਧਰੂਗਾ?
ਇਹੋ ਹੀ ਫਿਕਰ ਮੰਮੀ ਮੈਨੂੰ ਖਾਈ ਜਾਂਦਾ ਵੀ ਉਹਦੀ ਵਿਚਾਰੀ ਦੀ ਤੇ ਜ਼ਿੰਦਗੀ ਖਰਾਬ ਹੋ ਗਈ ਆ ਨਾ ਹੁਣ ਇੱਕ ਕਿਸਮ ਦੀ।
ਹੁਣ ਮੈਨੂੰ ਤੇ ਇਹ ਸ਼ਰਮ ਆਉਂਦੀ ਆ, ਤੇਰੇ ਪੇਕੇ ਪਤਾ ਲੱਗੂਗਾ ਉਹ ਕੀ ਕਹਿਣਗੇ ਵੀ ਇਦਾਂ ਦਾ ਹੀ ਝੂਠ ਬੋਲ ਕੇ ਵਿਆਹਿਆ ਵਾ।
ਮੰਮੀ, ਉਹਨਾਂ ਨੇ ਤੇ ਮੈਨੂੰ ਛੱਡਣਾ ਵੀ ਨਹੀਂ ਆ, ਜਿੱਦਾਂ ਦਾ ਉਹਨਾਂ ਦਾ ਹਿਸਾਬ ਕਿਤਾਬ ਹੈਗਾ, ਪਤਾ ਹੀ ਆ ਤੁਹਾਨੂੰ ਡੈਡੀ ਵੀ ਕਿੰਨੇ ਗੁੱਸੇ ਵਾਲੇ ਆ।
ਚੱਲ ਮੇਰੀ ਧੀ, ਅਜੇ ਉੱਥੇ ਗੱਲ ਨਾ ਕਰੀ ਤੂੰ, ਕੋਈ ਗੱਲ ਨਹੀਂ। ਦਲਜਿੰਦਰ, ਮੈਂ ਤੇ ਇਹ ਸੋਚਦੀ ਆ ਕਿ ਲਵਲੀ ਬਾਹਰੋਂ ਆਉਂਦਾ ਨਾ, ਤੂੰ ਵੀ ਮੇਰੇ ਨਾਲ ਚੱਲ ਵੇਲੀ, ਉਹਨੂੰ ਸਮਝਾਉਂਦੇ ਆ। ਜੇ ਘਰ ਸਮਝਾਇਆ ਫਿਰ ਉਹਦੇ ਕੰਨਾਂ 'ਚ ਆਵਾਜ਼ ਪੈਣੀ ਆ। ਮੈਂ ਤਾਂ ਨਾ ਔਖੀ ਹੋ ਗਈ ਆ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿ ਮੈਂ ਕੀ ਕਰਾਂ।
ਚੱਲ ਮੰਮੀ, ਏਦਾਂ ਨਾ ਕਰੋ ਹੁਣ। ਇੱਕ ਪਾਸੇ ਉਹ ਏਦਾਂ ਕਰੀ ਜਾਂਦੀ, ਤੁਸੀਂ ਵੀ ਕਰੀ ਜਾਓਗੇ ਤੇ ਐਵੇਂ ਮੁੜ ਕੇ ਬਿਮਾਰ ਪਓਗੀਆਂ ਤੇ ਮੈਂ ਕਿਹੜੇ ਕਿਹੜੇ ਪਾਸੇ ਹੋਣਾ ਵਾ? ਮੈਨੂੰ ਕਿਹੜੀ ਘੱਟ ਟੈਨਸ਼ਨ ਵਾ?
ਇਹਨੂੰ ਨਖੱਤੇ ਨੂੰ ਇੰਨਾ ਨਹੀਂ ਪਤਾ ਮੈਂ ਘਰ ਦਾ ਕੰਮ ਕਿੱਦਾਂ ਚਲਾਇਆ ਸੀ। ਵੱਡੇ ਭਰਾ ਨੂੰ ਬਾਹਰ ਘੱਲਿਆ, ਚੱਲ ਇਹ ਇੱਥੇ ਵਾਹੀ ਦਾ ਕਰਦਾ ਸੀਗਾ। ਇਹਨਾਂ ਦੇ ਪਿਓ ਦੇ ਵੀ ਇਹੋ ਕੰਮ ਸੀਗੇ, ਉਹਨੇ ਵੀ ਕੁਛ ਨਾ ਵੇਖਿਆ ਤੇ ਗਾੜੀ ਇਹੋ ਕੰਮ ਇਹਨੇ ਫੜ ਲਈ ਆ।
ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਨਾ ਰਲ ਮਿਲ ਕੇ ਪਹਿਲਾਂ ਤੇ ਇਹਨੂੰ ਸਮਝਾਈਏ, ਜੇ ਤੇ ਸਮਝਦਾ ਵਾ ਠੀਕ ਆ, ਨਹੀਂ ਤੇ ਫਿਰ ਥੋੜੀ ਸਖਤਾਈ ਤੇ ਇਹਨਾਂ ਵਰਤਣੀ ਪੈਣੀ ਆ ਹੁਣ, ਏਦਾਂ ਨਹੀਂ ਗੀ ਗੱਲ ਬਣਨੀ ਹੈਗੀ।
ਦਲਜਿੰਦਰ, ਸਖਤਾਈ ਮੈਂ ਥੋੜੀ ਵਰਤੀ ਆ, ਮੈਂ ਤੇ ਹਰ ਥਾਂ ਜਿੰਦਾ ਮਾਰਿਆ ਵੀ ਕਿਤੇ ਹੱਥ ਨਾ ਮਾਰੇ। ਆ ਥੋੜਾ ਚਿਰ ਰੁਪਿੰਦਰ ਨੇ ਮੈਨੂੰ ਆਵਾਜ਼ ਮਾਰ ਲਈ ਤੇ ਇੱਥੇ ਆਈ ਆ, ਲੰਮੇ ਪੈ ਗਈ ਆ। ਲੰਮੇ ਪੈਣ ਦੇ ਵਿੱਚ ਹੀ ਆਪਣੀ ਕਾਰਵਾਈ ਕਰ ਗਿਆ ਵਾ ਉਹ।
ਤੇ ਹੁਣ ਵੀ ਵੇਖ ਲਾ, ਘਰ ਨਹੀਂ ਉਹ ਵੜਿਆ ਉਦੋਂ ਦਾ, ਜਿੰਨਾ ਚਿਰ ਉਹ 5000 ਜਿਹੜਾ ਉਹ ਖੜਿਆ ਵਾ ਉਹ ਕਿਸੇ ਪਾਸੇ ਨਾ ਲੱਗਾ, ਇਹਨੇ ਕਿੱਥੋਂ ਘਰ ਵੜਨਾ?
ਇੰਨੀ ਮਹਿੰਗਾਈ ਦੇ ਵਿੱਚ ਤਾਂ ਘਰ ਦੇ ਖਰਚੇ ਪੂਰੇ ਨਹੀਂ ਹੋਣ ਡੇ, ਰੋਜ਼ ਨੂੰ 5000 ਅਸੀਂ ਕਿੱਥੋਂ ਦੇਣਾ ਵਾ? ਘਰ ਦਾ ਮੂੰਹ ਦੂਜੇ ਬੰਨੇ ਲੱਗ ਜਾਣਾ ਵਾ।
ਮੰਮੀ, ਓਦਾਂ ਨਾ ਵੈਸੇ ਅਸੀਂ ਗਲਤੀ ਕਰ ਲਈ ਹੈ, ਇਹਦਾ ਵਿਆਹ ਨਹੀਂ ਕਰਨਾ ਚਾਹੀਦਾ।
ਮੈਂ ਤੇ ਸੋਚਿਆ ਸੀਗਾ ਵੀ ਵਿਆਹ ਹੋ ਜਾਊਗਾ ਤੇ ਸੁਧਰ ਜਾਊਗਾ, ਮੈਨੂੰ ਕੀ ਪਤਾ ਸੀ ਵੀ ਵਿਆਹ ਕਰਕੇ ਤੇ ਅਸੀਂ ਹੋਰ ਔਖੇ ਹੋ ਜਾਣਾ ਵਾ।
ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਇਹਨੇ ਨਹੀਂਓ ਸੁਧਰਨਾ, ਪਰ ਤੁਸੀਂ ਕਹਿੰਦੇ ਸੀ ਵੀ ਚੱਲ ਕੀ ਪਤਾ ਸੁਧਰੀ ਜਾਵੇ ਵਿਆਹ ਕਰਾ ਕੇ, ਪਰ ਉਹਨੇ ਵੇਖ ਲਓ ਅੱਗੇ ਨਾਲੋਂ ਵੀ ਉਹਦਾ ਕੰਮ ਵੱਧ ਗਿਆ ਕਿ ਨਹੀਂ।
ਮੇਰਾ ਤੇ ਇਰਾਦਾ ਜਿਹੜੇ ਨਾਲ ਬਹਿੰਦੇ ਆ ਨਾ, ਉਹਨਾਂ ਨੂੰ ਕਵਾਂ ਵੀ ਆਹ ਰੱਬ ਦੇ ਵਾਸਤੇ ਹੱਥ ਜੋੜੇ, ਇਹਦੇ ਵੱਲ ਨਾ ਆਇਆ ਕਰੋ, ਇਹਨੂੰ ਨਾ ਕਿਤੇ ਖੜਿਆ ਕਰੋ।
ਮੰਮੀ, ਨਾਲ ਬਹਿਣ ਵਾਲਿਆਂ ਦਾ ਕੀ ਕਸੂਰ ਵਾ? ਜੇ ਘਰ ਆਪਣਾ ਚੰਗਾ ਹੋਵੇ ਤੇ ਕੋਈ ਬਦੋ ਬਦੀ ਤੇ ਮੂੰਹ 'ਚ ਪਾ ਨਹੀਂ ਦਿੰਦਾ, ਸਾਡੇ ਨਹੀਂ ਕੋਈ ਮੂੰਹ 'ਚ ਪਾ ਦਿੰਦਾ।
ਚੱਲ ਵੇਹਨੇ ਆਉਂਦਾ ਤੇ ਕੀ ਆਂਦਾ ਵਾ ਭਲਾ।
ਚੱਲ ਠੀਕ ਆ, ਮੈਂ ਉਹਨੂੰ ਤੇ ਵੇਖਾਂ ਭਲਾ, ਮੈਂ ਵੀ ਉਹ ਰਸੋਈ ਚੋਂ ਮਸਾਂ ਕੰਮ ਕੁਮ ਕਰਕੇ ਤੇ ਮੈਂ ਹੁਣ ਵੇਖਾਂ ਭਲਾ ਉਹਨੂੰ, ਐਵੇਂ ਕਿਤੇ ਬਿਮਾਰ ਬਮੂਰ ਹੋ ਗਈ ਤੇ ਫਿਰ ਬਿਪਤਾ ਪੈ ਜਾਣੀ।
ਚੱਲ ਚੱਲ ਵੇਖ ਮੇਰੀ ਧੀ, ਕੀ ਕਰਾਂ ਮੈਂ, ਇਹ ਵੀ ਹੁਣ ਇਹੋ ਗੱਲ ਕਹਿਣ ਡਈ ਆ, ਪਰ ਜਿੱਥੋਂ ਤੱਕ ਮੈਂ ਸੋਚਣ ਡਈ ਆ, ਇਹਨਾਂ ਨੇ ਸੁਧਰਨਾ ਨੀਗਾ। ਇਹ ਤੇ ਦਿਨੋਂ ਦਿਨ ਨਾ ਵਾਧਾ ਹੀ ਜਾਣ ਡਿਆ ਵਾ। ਮੈਨੂੰ ਇਹ ਆ ਵੀ ਘਰ ਦੀਆਂ ਚੀਜ਼ਾਂ ਨਾ ਨਖੱਤਾ ਵੇਚਣ ਡੈ ਪਏ, ਕਿਤੇ ਬਾਹਰ ਅੰਦਰ ਵੀ ਜਾਣਾ ਪੈਂਦਾ ਵਾ। ਹੁਣ ਘਰ ਥੋੜਾ ਬੱਝੇ ਰਹਿਣਾ ਹੁੰਦਾ ਵਾ, ਰਿਸ਼ਤੇਦਾਰੀ ਦੇ ਵਿੱਚ ਦੁੱਖ ਸੁੱਖ ਵੀ ਪੈ ਜਾਂਦਾ ਵਾ। ਕਿਹੜੀ ਕਿਹੜੀ ਚੀਜ਼ ਨੂੰ ਜਿੰਦਾ ਮਾਰ ਕੇ ਰੱਖੂੰਗੀ ਮੈਂ।
ਰੁਪਿੰਦਰ, ਉੱਠ ਬਾਊ।
ਹਾਂਜੀ ਦੀਦੀ।
ਉੱਠ, ਤੂੰ ਸਵੇਰ ਦੀ ਉੱਠੀ ਨਹੀਂ ਅੱਜ ਤੇ ਨਾ ਤੂੰ ਨਹਾਤੀ ਨੂਤੀ ਆ, ਤੇ ਤੂੰ ਨਹਾ ਹੀ ਆ ਉੱਠ ਕੇ ਤੇ ਮੈਂ ਤੈਨੂੰ ਰੋਟੀ ਲਿਆ ਕੇ ਦਵਾਂ।
ਦੀਦੀ, ਨਹਾਉਣਾ ਕੀ ਆ, ਹੈ ਨੀ ਇਦਾਂ ਹੀ ਐਵੇਂ ਟੈਨਸ਼ਨ ਜਿਹੀ ਲੱਗੀ, ਸਰੀਰ ਨਹੀਂ ਕੋਈ ਠੀਕ ਹੈਗਾ, ਬੀਪੀ ਜਿਹਾ ਘਟਿਆ ਲੱਗਦਾ।
ਚੱਲ ਕੋਈ ਨਹੀਂ, ਦਵਾਈ ਲੈ ਆਉਂਦੇ ਆ ਜਾ ਕੇ, ਤੇ ਪਰ ਤੂੰ ਉੱਠ ਕੇ ਨਾ ਮੂੰਹ ਮਾਂ ਧੋ ਕੇ ਆ ਤੇ ਮੁੜ ਕੇ ਮੈਂ ਤੈਨੂੰ ਲਿਆ ਕੇ ਦਵਾਂ ਰੋਟੀ ਤੇ ਰੋਟੀ ਖਾ।
ਦੀਦੀ, ਰੋਟੀ ਦੀ ਨਹੀਂ ਭੁੱਖ ਹੈਗੀ, ਰੋਟੀ ਨਹੀਂ ਮੈਂ ਖਾਣੀ ਹੈਗੀ।
ਬਾਊ, ਏਦਾਂ ਬਿਮਾਰ ਹੋ ਜਾਏਂਗੀ।
ਕੋਈ ਨਹੀਂ ਦੀਦੀ, ਹੋ ਜਾਊਂਗੀ ਤੇ ਕਿ ਜਿਹਨੂੰ ਫਿਕਰ ਨਹੀਂ ਕੋਈ ਹੈਗੀ ਮੇਰੀ, ਵੀ ਚਾਹੇ ਘਰ ਦੇ ਵਿੱਚ ਹੈਗੀ ਆ ਚਾਹੇ ਨਹੀਂ ਹੈਗੀ, ਉਹਨੇ ਤਾਂ ਕਦੀ ਪੁੱਛਿਆ ਨਹੀਂ ਆ ਵੀ ਤੂੰ ਰੋਟੀ ਖਾਧੀ ਆ, ਹੈਗੀ ਵੀ ਆ ਘਰ ਕਿ ਨਹੀਂ।
ਚੱਲ ਰੁਪਿੰਦਰ, ਜੇ ਉਹਨੂੰ ਨਹੀਂ ਫਿਕਰ, ਸਾਨੂੰ ਤੇ ਫਿਕਰ ਹੈਗੀ ਆ ਨਾ, ਅਸੀਂ ਤੇ ਹੈਗੇ ਆ ਨਾ ਫਿਕਰ ਕਰਨ ਵਾਲੇ।
ਤੇ ਫਿਰ ਮੈਂ ਦੀਦੀ ਇੱਥੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਤੂੰ ਏਦਾਂ ਕਾਹਤੋਂ ਕਹਿੰਦੀ ਆ?
ਦੀਦੀ, ਤੁਸੀਂ ਤੇ ਭਾਵੇਂ 100 ਵਾਰ ਵਾ, ਭਾਵੇਂ ਜਿੰਨਾ ਮਰਜ਼ੀ ਸਾਥ ਦਿਓ, ਪਰ ਇਹ ਆ ਵੀ ਉਹਨਾਂ ਨੂੰ ਕੋਈ ਫਿਕਰ ਤੇ ਨਹੀਂ ਨਾ ਜਿਨ੍ਹਾਂ ਦੇ ਨਾਲ ਮੈਂ ਵਿਆਹੀ ਆ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਤੂੰ ਉਹਦੀ ਛੱਡ ਤੇ ਤੂੰ ਨਾ ਉੱਠ ਕੇ ਮੇਰਾ ਬਾਊ ਨਾ ਤੇ ਜਾ ਮੂੰਹ ਧੋ ਕੇ ਆ ਤੇ ਰੋਟੀ ਖਾ, ਮੇਰੇ ਕੋ ਨਹੀਂ ਏਦਾਂ ਵੇਖੀ ਜਾਂਦੀ।
ਕੋਈ ਨੀ ਦੀਦੀ, ਹੋ ਜਾਣਾ ਵਾ ਸਹੀ, ਹਲੇ ਐਵੇਂ ਫਿਕਰ ਜੀ ਲੱਗੀ ਮਨ ਦੇ ਵਿੱਚ, ਹੈ ਨੀ ਕੋਈ ਦਿਲ ਨਹੀਂ ਕਰਨ ਦਿਆ।
ਉਧਰ ਮੰਮੀ ਆ ਤੇ ਉਹ ਵੀ ਇੰਨੀ ਟੈਨਸ਼ਨ 'ਚ ਵਾ, ਉਹ ਵੀ ਰੋਈ ਜਾਣ ਡਈ ਆ, ਤੇ ਮੈਂ ਬਾਊ ਕਿਹੜੇ ਕਿਹੜੇ ਪਾਸੇ ਹੋਵਾਂ ਫਿਰ? ਜੇ ਤੁਸੀਂ ਦੋਵੇਂ ਬਿਮਾਰ ਪੈ ਗਈਆਂ ਤੇ ਫਿਰ ਮੈਂ ਇਕੱਲੀ ਨੇ ਕੀ ਕਰਨਾ ਵਾ?
ਦੀਦੀ, ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਲੱਗਣ ਦੀ ਵੀ। ਦੀਦੀ, ਮੇਰਾ ਨਾ ਤਾਂ ਕੋਈ ਕੰਮ ਕਰਨ ਨੂੰ ਮਨ ਲੱਗਣ ਦਿਆ ਵਾ ਤੇ ਨਾ ਮੇਰਾ ਕੋਈ ਖਾਣ ਪੀਣ ਨੂੰ ਦਿਲ ਕਰਨ ਦਿਆ ਵਾ। ਕੋਈ ਨਹੀਂ, ਭੁੱਖ ਲੱਗੂ ਤੇ ਖਾ ਲੂੰਗੀ।
ਤੂੰ ਕੰਮ ਨਾ ਕਰ, ਕੰਮ ਮੈਂ ਸਾਰੇ ਕਰ ਲਏ, ਕੰਮ ਦੀ ਕੋਈ ਗੱਲ ਨਹੀਂ, ਪਰ ਇਹ ਆ ਵੀ ਕੁਛ ਖਾ ਲੈ।
ਦੀਦੀ, ਕੀ ਕਰਾਂ, ਮੈਂ ਚੱਲ ਜਾਣਾ ਵਾ ਪਿੰਡ, ਮੇਰਾ ਨੀ ਗਾ ਦਿਲ ਲੱਗਣ ਦਿਆ ਇੱਥੇ। ਮੇਰਾ ਇੰਨਾ ਜੀ ਕਰਨ ਦਿਆ ਵਾ ਨਾ ਕਿ ਜਾ ਕੇ ਡੈਡੀ ਨੂੰ ਮਿਲ ਕੇ ਆਵਾਂ।
ਰੁਪਿੰਦਰ, ਜੇ ਤੂੰ ਡੈਡੀ ਨੂੰ ਮਿਲਣਾ ਵਾ ਨਾ, ਤੁਸੀਂ ਜਾ ਕੇ ਤੇ ਉੱਦਾਂ ਮਿਲ ਆਇਓ, ਪਰ ਇਹ ਜਿਹੜੀ ਜਾਣ ਵਾਲੀ ਗੱਲ ਵਾ ਨਾ, ਇਹ ਨਾ ਕਰ।